हां जी पंजाब वाले सत श्री अकाल ਜਿਵੇਂ ਕਿ ਸੁਖਵੀਰ ਸਿੰਘ ਬਾਦਲ ਮੈਂ ਪਹਿਲਾਂ ਇੱਕ ਬੇਨਤੀ ਕਰਨੀ ਚਾਹਣਾ ਸਾਰੇ ਪੰਜਾਬੀਆਂ ਨੂੰ ਕਿ ਜਿਹੜਾ ਕੋਈ ਇਕਾਲੀ ਦਲ ਦਾ ਵਰਕਰ ਜਾਂ ਉਹਨਾਂ ਦਾ ਕੋਈ ਚਮਚਾ ਕਹ ਲੋ ਇਕਾਲੀ ਦਲ ਦੇ ਵਿੱਚੋਂ ਤਾਂ ਇਹ ਖਬਰ ਉਹਨਾਂ ਲਈ ਵੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਿਹਾ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਕਿ ਸੁਖਵੀਰ ਸਿੰਘ ਬਾਦਲ ਨੇ ਐਸਐਸਪੀ ਨੂੰ ਇੱਕ ਧਮਕੀ ਦਿੱਤੀ ਸੀ ਉਸ ਧਮਕੀ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਸੀ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਕਾਣੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਕਿਹੇ ਗੁਰਸਿੱਖ ਨੇ ਪਰ ਦਰਸਾਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ दारू ਪੀਣ ਵਾਲਾ ਸ਼ਰਾਬੀ ਬੰਦਾ ਕਹਿਣ ਵਾਲੇ ਸੁਖਬੀਰ ਸਿੰਘ ਬਾਦਲ ਅਤੇ ਵਿਕਰਮ ਸਿੰਘ ਮਜੀਠੀਆ ਅੱਜ ਇਹਨਾਂ ਦੀ ਮਪੋਲ ਖੋਲਣ ਜਾ ਰਹੇ ਆ ਇਸ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਹੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਤੁਸੀਂ ਕਾਲੀ ਦਲ ਦੇ ਵਰਕਰ ਇਸ ਵੀਡੀਓ ਨੂੰ ਸੁਣ ਰਹੇ ਹੋ ਜਾਂ ਪੰਜਾਬ ਦੇ ਸਾਡੇ ਵਾਸੀ ਸੁਣ ਰਹੇ ਨੇ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਅਤੇ ਸੁਣਨਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਲੋਕਾਂ ਨੂੰ ਯਕੀਨ ਨਹੀਂ ਹੋਣਾ ਉਹ ਅੱਜ ਯਕੀਨ ਕਰਵਾਵਾਂਗੇ ਕਿ ਸੁਖਬੀਰ ਸਿੰਘ ਬਾਦਲ ਨੇ ਦਰਾਂਸਲ ਦੇ ਵਿੱਚ ਪੈਗ ਲਾ ਕੇ ਯਾਨੀ ਸ਼ਰਾਬ ਪੀ ਕੇ ਧਮਕੀ ਦਿੱਤੀ ਪਟਿਆਲਾ ਦੇ ਐਸਐਸਪੀ ਬਰਨ ਸ਼ਰਮਾ ਨੂੰ ਤਾਂ ਬਾਅਦ ਦੇ ਵਿੱਚ ਪੰਜਾਬ ਦੇ ਅੰਦਰ ਇਹ ਖਬਰ ਵਾਇਰਲ ਹੋ ਜਾਂਦੀ ਆ ਤਾਂ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਐਸਐਸਪੀ ਗਲਤ ਹੋਣਗੇ ਇਸ ਕਰਕੇ ਉਹ ਬੋਲੇ ਨੇ ਪਰ ਦਰਅਸਲ ਦੇ ਵਿੱਚ ਉਹਨਾਂ ਨੇ ਪੈਗ ਲਾ ਰੱਖਿਆ ਸੀ ਇਹ ਗੱਲ ਦਾ ਸਪਸ਼ਟੀਕਰਨ ਅੱਜ ਕਰਾਂਗੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਤੇ ਇੱਕ ਹੋਰ ਐਸੀ ਅਪਡੇਟ ਜਿਹੜੀ ਕਿ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਵੀ ਵਿਚੀ ਘੜੀਸਦੀ ਹੈ ਇਹ ਪਹਿਲਾਂ ਤੁਹਾਨੂੰ ਸੁਣਾ ਦਿੰਨੇ ਆ ਕਿ ਵਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਵੱਡੀਆਂ-ਵੱਡੀਆਂ ਗੱਲਾਂ ਮਾਰਦੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਜ ਉਹਨਾਂ ਦੀ ਪੋਲ ਕਿਵੇਂ ਖੁੱਲਦੀ ਆ ਪੂਰੀ ਚੰਗੀ ਤਰ੍ਹਾਂ ਸੁਣਿਓ ਉਸ ਤੋਂ ਬਾਅਦ ਸ਼ੇਰ ਵੀ ਕਰਨੀ ਆ ਕਿਉਂਕਿ ਪੰਜਾਬ ਦੇ ਲੋਕ ਬੜੇ ਪੋਲੇ ਨੇ ਨਹੀਂ ਪਤਾ ਲੱਗਦਾ ਪਿੱਛੇ ਲੱਗ ਜਾਂਦੇ ਨੇ ਪਰ ਅਖਾਨੀ ਦਲ ਨੂੰ ਵੈਸੇ ਪੰਜਾਬ ਦੇ ਲੋਕਾਂ ਨੇ ਨਿਕਾਰਿਆ ਇਸ ਕਰਕੇ 25 ਸਾਲ ਉਹਨਾਂ ਨੇ ਪਹਿਲਾਂ ਰਾਜ ਕੀਤਾ ਬਾਅਦ ਵਿੱਚ ਲੋਕਾਂ ਨੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਜਿਵੇਂ ਹੁਣ ਸੁਖਬੀਰ ਸਿੰਘ ਬਾਦਲ ਦਾ ਦੌਰ ਜਿਹੜਾ ਜੇਨ ਕੋਲ ਖਤਮ ਹੋਣ ਤੇ ਆ ਗਿਆ ਯਾਨੀ ਸਫੜਾ ਸਾਫ ਹੁੰਦਾ ਜਾ ਰਿਹਾ ਆ ਸੁਣ ਲੋ ਜਰਾ ਧਿਆਨ ਦੇ ਨਾਲ ਕਿ ਮੈਨਸੀ ਗਰੇਵਾਲ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਬਾਰੇ ਕੀ ਕਹਿ ਰਹੀ ਹੈ ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ ਸੁਖਬੀਰ ਸਿੰਘ ਬਾਦਲ ਔਰ ਵਿਕਰਮ ਸਿੰਘ ਮਜੀਠੀਆ ਤੇ ਐਸਐਸਪੀ ਦੀ ਖਬਰ ਸਾਂਝੀ ਕਰਾਂਗੇ ਸੁਣੋ ਜਿਹੜਾ ਸਪੇਰਾ ਹੁੰਦਾ ਨਾ ਸੱਤ ਨੂੰ ਫੜਦਾ ਜਿਹੜਾ ਚੜਾ ਇੱਕ ਸਕਿੱਲ ਟੈਲੈਂਟ ਹੁੰਦਾ ਹੈ ਖਤਨਾਕ ਖਤਨਾਕ ਖਸਾਪ ਹੋਇਆ ਜਾਂਦਾ। ਤੇ ਤੀਮਰ ਕੀ ਹੁੰਦਾ ਕਿ ਤੀਮਰ ਸੱਪੇ ਤੇ ਖਤਨਾਕ ਹੁੰਦੇ ਆ। ਉਹ ਸਪੇਰੇ ਨੂੰ ਵੀ ਧੱਕਾ ਦੇ ਜਾਂਦੇ ਆ। ਲੋ ਬੜ੍ਹਤ ਵੜ ਗਿਆ, ਉਧਰ ਵੜ ਗਿਆ, ਉਧਰ ਵੜ ਕੇ ਸੱਪੇ ਦਾ ਵੀ ਮਗਰ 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 ਪੂਰਾ ਸਾਥ ਮਾਤਰੀ ਜਾਂਦਾ। ਇਹ ਕੋਈ ਸੱਤੂ ਸਪੇਰੇ ਹੁੰਦਾ, ਸਪੈਸ਼ਲ ਬੰਦਾ। ਜਦੋਂ ਚੈਲੰਜ ਕਰਦਾ ਵੀ ਇਹਨੂੰ ਮੈਂ ਫੜੂੰਗਾ। ਤੇ ਅੱਗੇ ਇਹਨੂੰ ਝੋਲੇ ਚ ਪਾਉਂਗਾ। ਇਦਾਂ ਦੇ ਸਪੈਸ਼ਲ ਜਿਹੜੇ ਬੰਦੇ ਹੁੰਦੇ ਆ ਬੜੇ ਘੱਟ ਹੁੰਦੇ ਦੁਨੀਆ ਦੇ ਵਿੱਚ। ਸੋ ਜਿਹੜਾ ਸੱਪਾ ਉਹ ਹੈਗਾ ਮੁਜੀਠਿਆ ਤੇ ਜਿਹੜਾ ਸਪੇਰੇ ਨੂੰ ਫੜ ਕੇ ਮਾਰਿਆ ਜੇਲ੍ਹ ਚ ਉਹ ਹੈਗਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਮਾਨ ਜੀ ਰਾਈਟ ਸੋ ਬੜਾ ਓਖਾ ਭਗਵੰਤ ਮਾਨ ਨੇ ਉਹ ਸੱਪ ਫੜਿਆ ਸੱਪ ਨੂੰ ਫੜ ਕੇ ਪਹਿਲੇ ਛੁਮੜੇ ਚ ਪਾਇਆ ਫਿਰ ਪਾਇਆ ਉਹ ਜੇਲ੍ਹ ਦੇ ਵਿੱਚ ਭਗਵੰਤ ਮਾਨ ਜੀ ਤੋਂ ਪਹਿਲੇ ਹੋਰ ਵੀ ਬੜੇ ਆਏ ਸੀ ਸੀਐਮ ਆ ਐਮਐਲਏ ਐਮਪੀ ਪਰ ਕਿਸੇ ਹੱਥ ਨਹੀਂ ਪਾਇਆ ਕਿਉਂਕਿ ਸਾਰੇ ਗਰਫਤੀ ਸੀ ਫਰਿਆਦ ਇਹਨਾਂ ਕਿ ਬਜਟ ਦੇ ਕਿਹੜੇ ਥਲੇ ਥੋਟੇ ਮਾਰਵਾ ਦੇਖੇ ਸਾਰੇ ਦੁੱਧ ਦੇ ਥਲੇ ਨਹੀਂ ਆ ਸਾਰੇ ਕ腐ਸ਼ਨ ਕਿਤੇ ਆ ਯਾਨੀ ਇੱਥੇ ਬਿਕਰਮ ਸਿੰਘ ਮਜੀਠੀਆ ਬਾਰੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੂੰ ਬੜੀਆਂ ਖਰੀਆਂ ਖਰੀਆਂ ਗੰਨਾ ਨੈਣ ਸੀ ਗਰੇਵਾਲ ਨੇ ਸੁਣਾਈਆਂ ਅਕਸਰ ਪੰਜਾਬ ਦੇ ਲੋਕਾਂ ਨੇ ਉਹ ਗੱਲ ਸੁਣ ਲਈ ਹੈ ਬਹੁਤ ਵਾਰਨ ਹੋ ਚੁੱਕੀ ਹੈ ਇਸ ਖਬਰ ਨੂੰ ਯਾਨੀ ਬਹੁਤ ਸਾਰੇ ਲੋਕਾਂ ਨੇ ਦੇਖ ਲਿਆ ਤਾਂ ਹੁਣ ਆਜੋ ਵੀ ਪੰਜਾਬ ਦੇ ਅੰਦਰ ਇੱਕ ਖਬਰ ਨੇ ਬੜਾ ਤਾਲਕਾ ਮਚਾ ਦਿੱਤਾ ਸੀ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਐਸਐਸਪੀ ਬਰਨ ਸ਼ਰਮਾ ਨੂੰ ਪਟਿਆਲਾ ਦੇ ਐਸਐਸਪੀ ਨੇ ਉਹਨਾਂ ਨੂੰ ਧਮਕੀ ਰਹਿੰਦੇ ਨੇ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਇੱਕ ਗੱਲ ਦਾ ਭੜਕ ਨਹੀਂ ਲੱਗਦੀ ਪਤਾ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਰਸਲ ਦੇ ਵਿੱਚ ਮੰਦਬੁੱਧੀ ਤਾਂ ਹੋएगी ਨੇ ਪਰ ਦਰਸਲ ਦੇ ਵਿੱਚ ਉਹ ਪੇਗ ਲਾ ਕੇ ਬੋਲ ਰਹੇ ਸੀ ਵਿਕਰਮ ਸਿੰਘ ਮਜੀਠੀਆ ਦਾ ਕਟਾਪਾ ਚਾਰਨ ਵਾਲੇ ਐਸਐਸਪੀ ਬਰਨ ਸ਼ਰਮਾ ਉਹਨਾਂ ਦੇ ਉੱਤੇ ਭੜਕੇ ਕਿਉਂ ਸੀ ਕਿਉਂਕਿ ਸੁਖਬੀਰ ਸਿੰਘ ਬਾਦਲ ਨਾਭਾ ਦੀ ਜੇਲ੍ਹ ਦੇ ਅੰਦਰ ਜਾ ਕੇ ਮਿਲ ਕੇ ਆਏ ਸੀ ਔਰ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਉਹਨੂੰ ਦੱਸਿਆ ਕਿ ਭਾਈ ਮੈਨੂੰ ਤਾਂ ਇਹ ਮੁੱਦਾ ਪਾ ਕੇ ਬੜਾ ਕਟਾਪਾ ਚੜਿਆ ਸੁਖਬੀਰ ਬਾਦਲ ਦੇ ਆਗ ਲੱਗ ਗਈ ਤਾਂ ਫੇਰ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜੀ ਇੰਗਲਿਸ਼ ਦਾ ਪੇਗ ਲਾ ਲਿਆ ਤੇ ਬਰਨੂ ਸ਼ਰਮਾ ਨੂੰ ਸ਼ਰੇ ਆਮ ਆਪ ਸਨਾਪ ਸ਼ਬਦ ਬੋਲਣ ਲੱਗੇ ਪ੍ਰੈਸ ਕਾਨਫਰੰਸ ਕੀਤੀ ਹੈ ਜੇਲ੍ਹ ਦੇ ਸਾਹਮਣੇ ਖੜ ਕੇ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੇ ਵੀ ਪੱਤਰਕਾਰ ਸੀ ਉਹ ਹੈਰਾਨ ਸੀ ਵਾਦਨ ਰੂਮ ਕੇ ਚੇਂਜ ਕਰ ਗਏ ਨੇ ਪੂਰੇ ਪੱਤਰ ਤੇ ਹੈਰਾਨ ਹੋ ਗਏ ਸੀ ਪਰ ਦਰਸਲ ਦੇ ਵਿੱਚ ਸੁਖਬੀਰ ਬਾਦਲ ਨੇ ਪੈਗ ਲੈ ਕੇ ਧਮਕੀ ਦਿੱਤੀ ਹੈ ਸਾਰੇ ਪੰਜਾਬ ਦੇ ਲੋਕ ਕਹਿ ਰਹੇ ਨੇ ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਬਾਾਰ ਬਿਨਾ ਬਜਿਆ ਤੋਂ ਕਿਹਾ ਗਿਆ ਕਹਿੰਦੇ ਜੀ ਇਹਦਾ ਜਿੱਦੇ ਠੁੱਡਾ ਵੱਜਿਆ ਹੈਲੀਕਾਪਟਰ ਜੋ ਡਿੱਗੇ ਨੇ ਯਾਨੀ ਉਤਰ ਰਹੇ ਸੀ ਤਾਂ ਮੁੱਖ ਮੰਤਰੀ ਡਿੱਗ ਜਾਂਦੇ ਨੇ ਤਾਂ ਉਸ ਦਿਨ ਵੀ ਇਹਨਾਂ ਲੋਕਾਂ ਨੇ ਇਹੀ ਗੱਲ ਕਹੀ ਸੀ ਵਿਕਰਮ ਸਿੰਘ ਮਝੂਖੀਆ ਮੌਜੂਦ ਸੀ ਕੋਸਕਬੀਰ ਸਿੰਘ ਬਾਦਲ ਦੇ ਮੂੰਹੋਂ ਇਹ ਗੱਲ ਤੁਸੀਂ ਸੁਣੀ ਐ ਤੇ ਸ਼ਰਾਬ ਪੀ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੈਸ਼ਨ ਦੇ ਵਿੱਚ ਜਾਂਦੇ ਨੇ ਹੈਲੀਕਾਪਟਰ 'ਚ ਚੜ੍ਹਦੇ ਨੇ ਬੜੇ ਤੰਜ ਕਸੇ ਪਰ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦੀ ਪੋਰ ਖੁੱਲੀ ਕਹਿੰਦੇ ਜੀ ਬਲਨ ਸ਼ਰਮਾ ਨੂੰ ਧਮਕੀ ਦੇਣ ਤੋਂ ਪਹਿਲਾਂ ਇੰਗਲਿਸ਼ ਦਾ ਪੇਗ ਲਾ ਕੇ ਗਈ ਸੀ ਬਹੁਤੇ ਆਪਣੇ ਲੀਡਰਾਂ ਦੇ ਕੋਲ ਉਹ ਮੰਨ ਵੀ ਜਾਂਦੇ ਨੇ ਕਿਉਂਕਿ ਜਿਹੜੇ ਉਹਦੇ ਨਾਲ-ਨਾਲ ਪੈਗ ਸ਼ੈਗ ਲਾਉਦੇ ਨੇ ਕੋਈ ਤਾਂ ਕੋਈ ਮੈਂਬਰ ਜ਼ਰੂਰ ਹੁੰਦਾ ਇੱਕ ਨਾ ਇੱਕ ਬੰਦੇ ਦਾ ਪਾਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਪ੍ਰਧਾਨ ਇਹ ਅਮਲੀ ਸੁੱਖਾ ਅਮਲੀ ਵੀ ਕਿਹਾ ਜਾਂਦਾ ਇਹਨਾਂ ਨੂੰ ਕਿਉਂਕਿ ਫੀਮ ਦਾ ਔਰ ਸ਼ਰਾਬ ਦਾ ਜਾਂ ਗੋਲੀ ਗੱਪਟਾ ਕੁਝ ਵੀ ਕਹਿ ਸਕਦੇ ਖਾਂਦੇ ਨੇ ਯਾਨੀ ਐਸੇ ਕਰਕੇ ਭਾਸ਼ਣ ਲੰਮੇ ਲੰਮੇ ਭਾਸ਼ਣ ਕਿਵੇਂ ਦੇ ਦਿੰਦੇ ਨੇ ਉਹ ਕਹਿੰਦੇ ਜੀ ਹੁਣ ਤਾਂ ਸੁਖਬੀਰ ਸਿੰਘ ਬਾਦਲ ਨੂੰ ਛੱਡੋ ਕਹਿੰਦੇ ਹਰਸਿਮਰਤ ਕੌਰ ਬਾਦਲ ਫੀਮ ਖਾਂਦੀ ਆ ਬਹੁਤ ਸਾਰੀਆਂ ਥੋਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਉਂਦੀਆਂ ਰਹਿੰਦੀਆਂ ਨੇ ਪਰ ਸਖਬੀਰ ਸਿੰਘ ਬਾਦਲ ਨੇ ਜਿਹੜੀ ਧਮਕੀ ਦਿੱਤੀ ਹੈ ਸ਼ਰਾਬ ਦੇ ਨਸ਼ੇ ਵਿੱਚ ਦਿੱਤੀ ਹੈ ਤਾਂ ਹੁਣ ਕਹਿੰਦੇ ਜੀ ਮਾਫੀ ਮੰਗਣੀ ਪੈਣੀ ਆ ਨਹੀਂ ਤਾਂ ਬਿਕਰਮ ਸਿੰਘ ਮਜੀਠੀਆ ਵਾਲਾ ਹਾਲ ਕਰਕੇ ਜੇਲ੍ਹ ਦੇ ਅੰਦਰ ਪਹੁੰਚਾਏ ਜਾਣਗੇ ਇਹ ਮੁੱਖ ਮੰਤਰੀ ਸਾਹਿਬ ਐਕਸ਼ਨ ਲੈਣਗੇ ਕਿਉਂਕਿ ਬਾਦਲ ਨੇ ਪੰਜਾਬ ਨੂੰ ਪਹਿਲਾਂ ਬਹੁਤ ਸਾਰਾ ਲੁੱਟਿਆ ਬਾਦਲ ਨੇ ਪੰਜਾਬ ਨੂੰ ਮਾਰਿਆ ਬਿਕਰਮ ਸਿੰਘ ਮਜੀਠੀਆ ਨੇ ਤਸਕਰੀ ਕਰਕੇ ਪੰਜਾਬ ਦੀ ਨੌਜਵਾਨੀ ਮਾਰ ਦਿੱਤੀ ਆ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੂੰ ਮਿਲਣ ਜਾਂਦਾ ਉਹਦੇ ਤੇ ਵੀ ਲੋਕ ਥੂ ਥੂ ਕਰ ਰਹੇ ਨੇ ਕਹਦੇ ਜੀ ਉਹਨਾਂ ਮਾਮਾ ਨੂੰ ਮਿਲੋ ਜਾ ਕੇ ਜਿਨ੍ਹਾਂ ਦੇ ਪੁੱਤ ਜਹਾਨੋ ਤੁਰ ਗਏ ਨੇ ਵਿਕਰਮ ਸਿੰਘ ਮਜੀਠੀਆ ਦਾ ਇੱਕ ਬਹੁਤ ਵੱਡਾ ਤਸਕਰਾ ਚਿੱਟੇ ਦਾ ਇਹਨੂੰ ਮਿਲਣ ਦਾ ਕੋਈ ਫਾਇਦਾ ਨਹੀਂ ਉਹਨਾਂ ਮਾਮਾ ਨੂੰ ਨਾ ਭੈਣਾਂ ਨੂੰ ਵੇਖੋ ਜਿਨ੍ਹਾਂ ਦੇ ਇੱਥੇ ਲੋਕ ਨਹੀਂ ਐ ਬਹੁਤ ਸਾਰੇ ਨੌਜਵਾਨ ਗੱਡੀ ਚਾਰ ਦਿੱਤੇ ਨੇ ਲੋਕਾਂ ਨੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਪ੍ਰਧਾਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ